ਤੂ ਰਲਿ ਗਈ ਤੇ ਦਰ ਅਲੀ ਉਹਨ ਤਲਬੀਰ ਸਿੰਘ ਵੀ ਤੈਨੂੰ ਕਰਕੇ ਵਿਖਾਊਗਾ ਮੈਂ ਮਨ ਬਣਾਇਆ ਔਰ ਤੁਸੀਂ ਅੱਜ ਮੈਂ ਤੁਹਾਨੂੰ ਬੇਨਤੀ ਕੀਤੀ ਤੁਸੀਂ ਬਹੁਤ ਛੋਟੇ ਟਾਈਮ 'ਚ ਇੱਕ ਬਹੁਤ ਵੱਡਾ ਠਾਠਾ ਮਾਰਦਾ ਕਾਠਾ ਜ ਮਜੀਠਾ ਦਾਣਿਆ ਮੰਡੀ ਕੀਤਾ ਮੇਰੇ ਵੀਰੋ ਮੈਂ ਇਹਨਾਂ ਲੋਕਾਂ ਨੂੰ ਦੱਸ ਦੇਣਾ ਚਾਹਣਾ ਉਹ ਤੁਸੀਂ ਬਾਤ ਲੰਮਾ ਸਮਾਂ ਤੁਹਾਡਾ ਇਸ ਧਰਤੀ ਤੇ ਝੂਠ ਪ੍ਰੇਮ ਚੱਲਿਆ ਪਰ ਹੁਣ ਗਾ ਗੇਮ ਜਿਹੜੀ ਉਹ ਪਲਟ ਚੁੱਕੀ ਆ ਹੁਣ ਜਿਹੜਾ ਸਮਾਂ ਲੰਘ ਚੁੱਕਾ ਉਹ ਸਮਾਂ ਤੁਹਾਡੇ ਹੱਥ ਨਹੀਂ ਆਉਣਾ ਮੈਂ ਇਹਨਾਂ ਨੂੰ ਕੋਈ ਗੱਲ ਨਹੀਂ ਸੀ ਕਰਨੀ ਚਾਹੁੰਦਾ ਪਰ ਉਹ ਦੰਸਕਬੀਰ ਬਾਦਲ ਨੇ ਆ ਕੇ ਆਪਦੀ ਮੰਦ ਬੁੱਧੀ ਦਾ ਜਿਹੜਾ ਸਬੂਤ ਦਿੱਤਾ ਔਰ ਜੋ ਉਹ ਤੇ ਨੇ ਮੇਰੇ ਖਿਲਾਫ ਜਾਤੀ ਜਾਤੀ ਸ਼ਬਦ ਵਰਤੇ ਮੇਰੇ ਵੀਰੋ ਮੈਂ ਉਸ ਬੰਦੇ ਨੂੰ ਦੋ ਤਿੰਨ ਗੱਲਾਂ ਕਹਿਣੀਆਂ ਚਾਹਣਾ ਮੈਂ ਅਜ ਤੱਕ ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸвая ਨਹੀਂ ਸੀ ਬੋਲਿਆ ਪਰ ਜਿਹੜਾ ਬੰਦਾ ਮੇਰੀ ਇੱਜ਼ਤ ਦਾ ਭਾਈਵਾਲ ਨਹੀਂ ਮੈਂ ਮਿੱਤਰੋ ਇਹੋ ਜਿਹਾ ਬੰਦਾ ਮੈਂ ਕਦੀ ਉਸ ਬੰਦੇ ਦੀ ਵੀ ਇੱਜ਼ਤ ਦਾ ਭਾਈਵਾਲ ਨਹੀਂ ਬੰਦਾ ਜੇ ਕੋਈ ਮੇਰੀ 20% ਇੱਜ਼ਤ ਕਰੇ ਤੇ ਮੈਂ ਉਹਨੂੰ 100% ਇੱਜ਼ਤ ਦੇਣਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਮੇਰੇ ਵੀਰੋ ਜੋ ਕੁਛ ਉਹਨਾਂ ਨੇ ਕਿਹਾ ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹਣਾ ਓ ਤੁਸੀਂ ਪੰਥ ਦਾ ਢੋਂਗ ਰਚਦੇ ਹੋ ਤੁਸੀਂ ਤਰਨਤਾਰਨ ਵਾਲੀ ਇਲੈਕਸ਼ਨ ਤੋਂ ਤੰਦ ਦਾ ਜ਼ੋਰ ਲਾ ਲਿਆ ਤੁਸੀਂ ਬੁਰਾ ਬੁਰੀ ਤਰੀਕੇ ਨਾਲ ਉਥੋਂ ਹਾਰ ਕੇ ਆਏ ਤੰਦਾਰਨ ਜਿਹੜੀ ਸੀਟ ਆ ਉਹ ਇੱਕ ਪੰਥਕ ਸੀਟ ਮੰਨੀ ਜਾਂਦੀ ਆ ਪਰ ਮੇਰੇ ਵੀਰੋ ਇਹਨਾਂ ਲੋਕਾਂ ਨੂੰ ਭੁਲੇਖਾ ਪੈ ਗਿਆ ਇਹ ਸਾਨੂੰ ਪੰਥਕ ਹੀ ਨਹੀਂ ਸਮਝਦੇ ਇਹ ਆਪਣੇ ਆਪ ਨੂੰ ਪੰਥ ਸਮਝਦੇ ਆ ਮੈਂ ਜੇ ਹੋਰ ਪਿਛਲੀਆਂ ਗੱਲਾਂ 'ਚ ਜਾਵਾਂ ਤੇ ਬਹੁਤ ਟਾਈਮ ਲੱਗੂ ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹਣਾ ਸਾਡੇ 10ਵੇਂ ਪਾਸ਼ਾਈਆਂ ਦੀ ਜੋਤ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਨੂੰ ਜਿਹੜੇ ਗੁੰਮ ਹੋਏ ਸੀ 10 ਸੁਖਬੀਰ ਸਾਹਿਬ ਤੂੰ ਅੰਨਾ ਬਾਰੇ ਕੀ ਕੀਤਾ ਓਏ 10 ਮੈਨੂੰ ਤਾਂ ਨਹੀਂ ਤੂੰ ਕੀ ਕੀਤਾ ਨਾ ਮਾਰੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਦੇ ਪਰਚਾ ਦਰਜ ਕੀਤਾ ਓਏ ਤੇ ਤੂੰ ਹੀ ਕੀ ਕੀਤਾ ਮੇਰੇ ਵੀਰੋ ਇਹ ਲੋਕ ਕੱਲ ਦੀ ਗੱਲ ਕਰਦੇ ਆ ਏ ਕਹਿੰਦੇ ਆ ਕਿ ਅਸੀਂ ਇਸ ਐਸਫਆਰ ਨੂੰ ਐਫਆਰ ਨਹੀਂ ਮੰਨਦੇ ਤੁਸੀਂ ਮੰਨਦੇ ਨਹੀਂ ਓ ਤੁਸੀਂ ਤੇ ਕਾਲ ਤੱਕ ਸਾਡਾ ਹੁਕਮ ਨਹੀਂ ਮੰਨਦੇ ਤੁਸੀਂ ਸਾਡੇ ਗੁਰੂ ਨੂੰ ਨਹੀਂ ਮੰਨਦੇ ਤੇ ਤੁਸੀਂ ਪਤਾ ਨਹੀਂ ਕਿੰ ਨੂੰ ਮੰਨਦੇ ਹੋ ਸੋ ਮੇਰੇ ਵੀਰੋ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਮੈਂ ਪਿੰਡ ਪਿੰਡ ਗਿਆ ਮੈਨੂੰ ਮੌਕਾ ਮਿਲ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾ onc ਸੰਤੀ ਦੀ ਲਖਣ ਦੇ ਵਿੱਚ ਪਿੰਡ ਪਿੰਡ ਗਿਆ ਲੋਕਾਂ ਨੇ ਮੈਨੂੰ ਹੱਥਾਂ ਦੇ ਚੁੱਕਿਆ ਮੈਂ ਲੋਕਾਂ ਦੇ 20 ਸਾਲ ਇਥੇ ਕੰਮ ਕੀਤੇ ਮੇਰੇ ਮਨ ਨੂੰ ਤਸੱਲੀ ਆ ਮੈਂ ਸਵੇਰ ਤੋਂ ਸ਼ਾਮਾਂ ਤੱਕ 10 ਪਿੰਡ ਕੱਢ ਕੇ ਜਾਵਾਂ ਮੈਨੂੰ ਰਾਤ ਨੂੰ ਨੀਂਦ ਖੁੱਲ ਕੇ ਆਉਂਦੀ ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ ਆਹ ਜਿਹੜਾ ਅੱਜ ਦਾ ਤੁਹਾਡਾ ਠਾਠਾ ਮਾਰਦਾ ਕੱਠ ਜਿਹੜਾ ਤੁਸੀਂ ਐਡਾ ਵੱਡਾ ਸਬੂਤ ਦਿੱਤਾ ਜਿੱਤ ਦਾ ਮੈਂ ਐਦ ਕੀ ਇਹ ਤੁਹਾਡੇ ਸਿਰ ਤੇ ਬੜਕ ਮਾਰ ਕੇ ਚੱਲਿਆ ਜੇ ਮੇਰੇ ਵੀਰੋ 14 ਨੂੰ ਵੋਟਾਂ ਪੈਣੀਆਂ ਮੈਨੂੰ ਇਹ ਮਹਿਸੂਸ ਤੁਸੀਂ ਕਰਾਤਾ ਕਿ 17 ਨੂੰ ਇਸ ਹਲਕੇ ਦੇ ਵਿੱਚੋਂ ਇਹਨਾਂ ਦੀਆਂ ਜੜ੍ਹਾਂ ਕੁੱਟ ਕੇ ਆਪਾਂ ਬਾਹਰ ਸੁੱਟ ਕੇ ਆਵਾਂਗੇ। ਸੋਤ ਬਗਲੇ ਹੋ ਜੋ ਪਿੰਡ-ਪਿੰਡ ਜਾ ਕੇ ਵੜ ਜਾਓ। ਪਿੰਡ-ਪਿੰਡ ਦਾ ਨਤੀਜਾ ਆਉਣਾ। ਪਿੰਡ-ਪਿੰਡ ਦਾ ਰਿਜ਼ਲਟ ਆਉਣਾ। ਇਹ ਜਿਹੜੇ ਗੁਰੂ ਦੇ ਦੋਖੀ ਨੇ, ਇਹ ਬਗਰਾੜੀ ਕਾਂਡ ਵਾਲੇ, ਇਹ ਕੋਟਕਪੂਰੇ ਵਾਲੇ ਇਹਨਾਂ ਨੂੰ ਮੈਂ ਇੱਕ ਗੱਲ ਦੱਸਣੀ ਚਾਹਣਾ। ਮੇਰੇ ਵੀਰੋ ਇੱਕ ਤਰੀਕ ਤੋਂ ਲਾਗੇ 4 ਤਰੀਕ ਤੱਕ ਕਾਗਜ਼ ਭਰਨੇ ਸੀ। ਨਾ ਕੋਈ 1 ਨੂੰ ਆਇਆ, ਨਾ 2 ਨੂੰ ਆਇਆ, ਨਾ 3 ਨੂੰ ਆਇਆ। 4 ਨੂੰ 11 ਵਜੇ ਤੋਂ ਲਾਗੇ 3 ਵਜ ਦਾ ਟਾਈਮ ਸੀ। ਇਹ ਬੰਦੇ ਆਏ ਜਿਹਦਾ ਪਹਿਲਾ ਫੈਲਾ ਲੈ ਕੇ ਅੰਦਰ ਵੜਦੇ ਹੁੰਦੇ ਸੀ ਨਾ। ਉਹਦਾ ਵੜਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਮਹਨਨਾ। ਹੁਣ ਤੁਹਾਡਾ ਸਮਾਂ ਖਤੋ ਹੋ ਗਿਆ ਮਿੱਤਰੋ। ਮੈਂ ਇਹੋ ਜਿਹੇ ਬਦਮਾਸ਼ੀ ਤੁਹਾਡੀ ਖਤਮ ਕਰਨੀ ਆ। ਮੈਂ ਇਹਨਾਂ ਦੀ ਬਦਮਾਸ਼ੀ ਖਤਮ ਕੀਤੀ। ਤੇ ਕਹਿੰਦੇ ਸਾਡੇ ਨਾਲ ਤਕਾ ਹੋ ਗਿਆ ਹੁਣ ਵੱਡੇ ਪੱਦਰ ਤੇ ਬਹੁਤੀ ਸਾਡੇ ਨਾਲ ਪਰਿਵਾਰ ਜਿਹੜੇ ਇਹਨਾਂ ਨੂੰ ਛੱਡ ਕੇ ਆਏ ਨੇ ਬਸ ਐਸੀ ਗੱਲ ਦਾ ਦੁੱਖ ਆ ਕੇ ਸਾਡੇ ਪਰਿਵਾਰ ਇਹ ਦੇ ਨਾਲ ਕੋ ਜਾਣਦਾ ਕੀ ਗੱਲ ਸਾਨੂੰ ਕੋਈ ਸ਼ੂਦੀ ਬਿਮਾਰੀ ਆ ਸਾਡੇ ਨਾਲ ਬੰਦੇ ਆ ਨਹੀਂ ਸਕਦੇ ਮੈਨੂੰ ਲੋਕਾਂ ਨਾਲ ਮੈਂ ਲੋਕਾਂ ਨਾਲ ਖੜਨਾ ਨਾ ਬੰਦਾ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਮੇਰੇ ਵੀਰੋ ਉਹ ਦਿਨ ਦੂਰ ਨਹੀਂ ਹੋਣਾ ਸਤਾਰਾ ਦੂਰ ਨਹੀਂ ਆਪਾਂ ਇਹਨਾਂ ਜਾਂ ਜੜਾ ਬੋਟੀਆਂ ਰੱਖ ਦੇਣੀਆਂ ਮੈਂ ਹੋਰ ਸਮੇਂ ਸਮੇਂ ਨਾਲ ਤੁਹਾਡੇ ਹੋਰ ਵਿਚਾਰ ਪੇਸ਼ ਕਰਾਂਗੇ